ਹੋਰ ਫਿਰ ਭਾਬੀ, ਤੁਹਾਨੂੰ ਤਾਂ ਵੀਰੇ ਦਾ ਰੋਜ਼ ਫੋਨ ਆ ਜਾਂਦਾ ਹੋਣਾ, ਨਾਲੇ ਕੀ ਹਾਲ ਆ ਉਹਦਾ?
ਉਹ ਤਾਂ ਬਹੁਤ ਵਧੀਆ ਆ, ਹੁਣ ਤਾਂ ਰੋਜ਼ ਆਉਂਦਾ, ਪਰ ਤੁਹਾਨੂੰ ਪਤਾ ਟਾਈਮ ਹੀ ਨਹੀਂ ਹੁੰਦਾ ਉਹਦੇ ਕੋਲ, ਵਿਚਾਰਾ ਕੰਮ ਤੋਂ ਆ ਕੇ ਫਿਰ ਮੈਨੂੰ ਫੋਨ ਕਰਦਾ।
ਲੈ, ਤੈਨੂੰ ਫੋਨ ਤਾਂ ਆ ਜਾਂਦਾ, ਇੱਥੇ ਮੈਂ ਸਗੀ ਭੈਣਾਂ, ਨਾਲੇ ਫਿਰ ਵੀ ਨਹੀਂ ਮੈਨੂੰ ਫੋਨ ਆਉਂਦਾ ਹੈਗਾ।
ਦੀਦੀ ਤੁਹਾਨੂੰ ਪਤਾ ਤਾਂ ਹੈ ਉਹ ਬਾਹਰ ਆ, ਬਿਜ਼ੀ ਰਹਿੰਦਾ ਆ, ਪਰ ਟਾਈਮ ਕੱਢ ਕੇ ਕਦੇ ਨਾ ਕਦੇ ਫੋਨ ਕਰਦਾ ਤਾਂ ਹੈਗਾ ਹੀ ਆ ਨਾ।
ਡੇਢ ਮਹੀਨੇ 'ਚ ਮਸਾਂ ਇੱਕ ਵਾਰ ਫੋਨ ਆਉਂਦਾ ਉਹਦਾ।
ਅੱਛਾ ਚਲੋ ਕੋਈ ਗੱਲ ਨਹੀਂ, ਅੱਜ ਤੁਸੀਂ ਰਹਿ ਲਿਓ, ਮੈਂ ਵੀਡੀਓ ਕਾਲ ਤੇ ਤੁਹਾਡੀ ਗੱਲ ਕਰਾ ਦੂੰਗੀ।
ਨਾ ਨਾ, ਰਹਿ ਨਹੀਂ ਮੈਂ ਸਕਦੀ, ਨਾਲੇ ਤੈਨੂੰ ਪਤਾ ਹੀ ਹੈ ਮੇਰੇ ਨਾਲ ਤਾਂ ਉੱਥੇ ਘਰੇ ਰੌਣਕ ਹੈਗੀ, ਨਹੀਂ ਤਾਂ ਵਿਹੜਾ ਸਾਰਾ ਸੁੰਨਾ ਹੋ ਜੂ ਉੱਥੇ।
ਦੀਦੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ, ਹੁਣ ਆਪ ਹੀ ਦੇਖ ਲਓ ਨਾ, ਮੈਂ ਵੀ ਤਾਂ ਘਰ ਸਾਂਭੀ ਜਾਂਦੀ ਆ, ਇੱਥੇ ਵੀ ਤਾਂ ਸਰੀ ਜਾਂਦਾ ਆ, ਸਰ ਜਾਂਦਾ ਹੁੰਦਾ। ਪਲੀਜ਼ ਰਹਿ ਲਓ ਅੱਜ ਇੱਕ ਦਿਨ।
ਮੇਰੀ ਤਾਂ ਹੁਣ ਇੱਕੋ ਹੀ ਹਿੰਡ ਹੈ, ਜਦੋਂ ਤੱਕ ਮੇਰਾ ਭਤੀਜਾ ਨਹੀਂ ਆਉਂਦਾ ਨਾ, ਮੈਂ ਨਹੀਂ ਰਾਤ ਰਹਿਣਾ।
ਕੋਈ ਨਾ ਦੀਦੀ ਜੀ, ਉਹ ਵੀ ਹੋ ਜਾਊਗਾ। ਨਾਲੇ ਭਤੀਜਾ ਔਰ ਭਤੀਜੀ 'ਚ ਕੀ ਫਰਕ ਆ?
ਫਰਕ ਪੈਂਦਾ ਹੈ ਭਾਬੀ, ਬਹੁਤ ਫਰਕ ਪੈਂਦਾ ਹੈ। ਮੁੰਡੇ ਹੀ ਤਾਂ ਘਰ ਦੀ ਸਾਰੀ ਜ਼ਿੰਮੇਵਾਰੀਆਂ ਚੱਕਦੇ ਨੇ, ਕੁੜੀਆਂ ਥੋੜੀ।
ਦੀਦੀ ਇਹ ਗੱਲ ਨਹੀਂ ਹੁੰਦੀ, ਤੁਸੀਂ ਵੀ ਤਾਂ ਦੇਖੋ ਆਪਣੇ ਘਰ ਦੀ ਸਾਰੀ ਜ਼ਿੰਮੇਵਾਰੀ ਸਾਂਭੀ ਫਿਰਦੇ ਹੋ, ਤੇ ਦੇਖ ਲਓ ਤੁਹਾਡਾ ਭਰਾ ਵੀ ਕਦੋਂ ਦਾ ਬਾਹਰ ਗਿਆ ਹੋਇਆ, ਤੇ ਆ ਘਰ ਸਾਰਾ ਮੈਂ ਹੀ ਸਾਂਭਦੀ ਆ।
ਘਰ ਸਾਹਮਣੇ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਹੋਰ ਵੀ ਕਈ ਫਰਜ਼ ਹੁੰਦੇ ਨੇ ਜੋ ਸਿਰਫ ਮੁੰਡੇ ਪੂਰੇ ਕਰ ਸਕਦੇ ਆ।
ਇਹ ਤਾਂ ਦੀਦੀ ਮੈਂ ਮੰਨਦੀ ਆ, ਪਰ ਤੁਸੀਂ ਆਪ ਕੁੜੀ ਹੋ ਕੇ ਕੁੜੀ ਦਾ ਵਿਰੋਧ ਕਰਦੇ ਪਏ ਹੋ।
ਲੈ, ਇਹ ਕਾਹਦਾ ਵਿਰੋਧ? ਜੋ ਦੁਨੀਆ ਦੀ ਸੱਚਾਈ ਹੈ ਮੈਂ ਉਹੀ ਦੱਸ ਰਹੀ ਹਾਂ, ਇਹਦੇ 'ਚ ਕੀ ਗਲਤ ਆ?
ਚਲ ਕੋਈ ਨਾ ਦੀ, ਜਦੋਂ ਪਰਮਾਤਮਾ ਨੇ ਚਾਹਿਆ ਉਦੋਂ ਮੈਨੂੰ ਉਹ ਖੁਸ਼ੀ ਮਿਲ ਜੂਗੀ।
ਚੱਲ ਠੀਕ ਆ, ਹੁਣ ਮੈਂ ਜਾਨੀ ਆ, ਕਵੇਲਾ ਹੋ ਗਿਆ, ਤਿੰਨ ਵੀ ਬੱਚੇ ਖੜੇ ਆ, ਮੈਂ ਜਾਨੀ ਆ ਘਰੇ।
ਮੈਨੂੰ ਤਾਂ ਐਂ ਸੀਗਾ ਵੀ ਤੁਸੀਂ ਅੱਜ ਰਹੋਗੇ, ਚਾਰ ਗੱਲਾਂ ਮਾਰ ਲਵਾਂਗੇ, ਪਰ ਤੁਹਾਨੂੰ ਤਾਂ ਕਾਹਲੀ ਬਹੁਤ ਆ।
ਚੱਲ ਕੋਈ ਗੱਲ ਨਹੀਂ, ਨਾਲੇ ਅਨਮੋਲ ਨੂੰ ਫੋਨ ਕਰਕੇ ਕਹਿ ਦੀ ਵੀ ਆਪਣੀ ਭੈਣ ਨੂੰ ਵੀ ਫੋਨ ਕਰ ਲੈ, ਐਵੇਂ ਹੀ ਭੁੱਲੀ ਬੈਠਾ ਮੈਨੂੰ ਤਾਂ।
ਉਹ ਤਾਂ ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ, ਤੁਸੀਂ ਨਾ ਧਿਆਨ ਨਾਲ ਜਾਇਓ।
ਚੱਲ ਠੀਕ ਹੈ, ਮੈਂ ਜਾਨੀ ਆ ਫਿਰ, ਆਪਣਾ ਧਿਆਨ ਰੱਖੀ ਭਾਬੀ।
ਲੈ, ਕੀ ਕਰੀ ਜਾਂਦੀ ਆ ਦੀਪੀ?
ਕੁਛ ਨਹੀਂ, ਬਸ ਸਾਫ ਸਫਾਈ ਕਰ ਰਹੀ ਸੀਗੀ।
ਮੈਂ ਤਾਂ ਤੈਨੂੰ ਐ ਕਹਿੰਦਾ ਸੀ, ਆ ਬੈਂਕ ਵਾਲੀ ਕਾਪੀ ਸਾਂਭ ਦੇ ਚੰਗੋ।
ਬਣ ਗਿਆ ਸੀ ਕੰਮ ਵੈਸੇ ਅੱਜ?
ਹਾਂ ਹਾਂ, ਕੰਮ ਤਾਂ ਬਣ ਗਿਆ ਸੀਗਾ।
ਮੈਨੂੰ ਲੱਗਿਆ ਮੈਂ ਕਿਤੇ ਛੁੱਟੀ ਨਾ ਹੋਵੇ।
ਛੁੱਟੀ ਕਾਹਦੀ ਹੋਣੀ, ਅੱਜ ਕਿਹੜਾ ਸੰਡੇ ਹੈ।
ਚਲੋ ਠੀਕ ਹੈ, ਤੁਸੀਂ ਐਂ ਕਰੋ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਪਾਣੀ ਬਣਾ ਕੇ ਲੈ ਆਉਂਦੀ ਹਾਂ।
ਚੱਲ ਠੀਕ ਹੈ ਦੀਪੀ, ਮੈਂ ਬਹਿਣਾ ਆ ਸਮਾਂ ਸਮਾਂ ਆ ਲਈ ਚੰਗੋ।
ਠੀਕ ਹੈ, ਨਾਲੇ ਕੋਈ ਨੀ, ਤੁਸੀਂ ਫਿਕਰ ਨਾ ਕਰੋ, ਮੈਂ ਸਾਂਭ ਦੂੰਗੀ ਆਪੇ।
ਠੀਕ ਹੈ ਠੀਕ ਹੈ। ਦੀਪੀ, ਬਣ ਗਿਆ ਸਾਗ?
ਲੈ ਹਲੇ ਕਿੱਥੇ, ਹਲੇ ਤਾਂ ਮੈਂ ਧਰਿਆ ਹੈਗਾ, ਟਾਈਮ ਪਤਾ ਕਿੰਨਾ ਲੱਗਣਾ।
ਕੋਈ ਨਹੀਂ, ਸ਼ਾਮ ਨੂੰ ਬਣ ਜਾਣਾ, ਉਦੋਂ ਖਾ ਲਿਓ ਤੁਸੀਂ ਰੋਟੀ। ਨਾਲੇ ਸੱਚ ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਸ਼ਾਪਿੰਗ ਕਰਾ ਲਿਓ, ਹੁਣ ਤਾਂ ਤੁਹਾਨੂੰ ਪੈਸੇ ਵੀ ਮਿਲ ਗਏ।
ਕਰਤੀ ਉਹੀ ਗੱਲ, ਜੇ ਮੈਨੂੰ ਪੈਸੇ ਮਿਲ ਗਏ ਤੇਰੀ ਸ਼ੋਪਿੰਗ ਤੇ ਉਡਾਦਾ ਹੁਣ ਮੈਂ।
ਤੁਸੀਂ ਆਪ ਹੀ ਕਿਹਾ ਸੀ ਵੀ ਥੋੜੇ ਦਿਨ ਖੜ ਜਾ, ਪੈਸੇ ਆ ਜਾਣ ਤੇ ਫਿਰ ਚੱਲਾਂਗੇ ਸ਼ਾਪਿੰਗ ਕਰਨ। ਹੁਣ ਤੁਸੀਂ ਐਂ ਕਰਦੇ ਹੋਗੇ।
ਉਹ ਤੈਨੂੰ ਕਿਹਾ ਤਾਂ ਹੈਗਾ ਸੀ, ਤੈਨੂੰ ਵੀ ਪਤਾ ਹੁਣ ਮੈਂ ਜਿਹੜੇ ਕੰਮ ਲਈ ਪੈਸੇ ਕਢਵਾ ਕੇ ਲੈ ਕੇ ਆਇਆ, ਪਹਿਲਾਂ ਉਹ ਕੰਮ ਕਰ ਲਈਏ ਫੇਰ ਦੇਖ ਲਾਂਗੇ ਆਪਾਂ।
ਫਿਰ ਕੀ ਹੋ ਗਿਆ, ਮੇਰੀ ਸ਼ਾਪਿੰਗ ਨਾਲ ਕਿੰਨੇ ਕੁ ਪੈਸੇ ਘੱਟ ਜਾਣਗੇ, ਕਰਾ ਲਿਓ ਮੈਨੂੰ।
ਨਾ ਹੁਣ ਤੂੰ ਕੀ ਲੈਣਾ ਮੈਨੂੰ ਐ ਦੱਸ ਪਹਿਲਾਂ। ਆ ਥੋੜੇ ਕੁ ਦਿਨ ਤੂੰ ਪਹਿਲਾਂ ਕਰਕੇ ਤਾਂ ਆਈ ਆ ਸ਼ੋਪਿੰਗ।
ਆ ਚਾਚੇ ਕਹਿੰਦੇ ਚਾਚੇ ਦੇ ਪੋਤੇ ਦੀ ਲੋਹੜੀ ਹੈਗੀ ਪਹਿਲੀ, ਮੈਂ ਸੂਟ ਲੈਣੇ ਆ ਨਵੇਂ।
ਉਹ ਇੰਨੇ ਦਾ ਸੂਟ ਆ ਤੇਰੇ ਕੋਲੇ, ਨਾਲੇ ਲੋਹੜੀ ਤਾਂ ਮੇਰੇ ਭਰਾ ਦੇ ਵੀ ਆ, ਉਹਨਾਂ ਦੇ ਨਹੀਂ ਜਾਣਾ ਤੂੰ?
ਹੂੰ, ਲੈ ਉਹਨਾਂ ਦੇ ਕਾਹਦੀ ਲੋਹੜੀ, ਕੁੜੀ ਹੋਈ ਹੈਗੀ, ਕੁੜੀ ਦੀ ਕੌਣ ਲੋਹੜੀ ਮਨਾਉਂਦਾ ਹੁੰਦਾ?
ਅੱਛਾ, ਫੇਰ ਕੀ ਹੋ ਗਿਆ ਜੇ ਕੁੜੀ ਐ, ਬਣਾਉਣਗੇ ਤਾਂ ਉਵੇਂ ਹੀ ਜਿਵੇਂ ਮੁੰਡੇ ਦੀ ਲੋਹੜੀ ਬਣਾਉਂਦੇ ਹੁੰਦੇ ਆ।
ਜਿਵੇਂ ਮਰਜ਼ੀ ਮਨਾਈ ਜਾਣ, ਮੈਨੂੰ ਨਹੀਂ ਪਸੰਦ ਆ ਕੁੜੀਆਂ ਦੀ ਲੋਹੜੀ, ਆ ਨਵਾਂ ਹੀ ਰਿਵਾਜ ਚਲਾ ਰੱਖਿਆ।
ਨਾ ਰਿਵਾਜ ਵਾਲੀ ਕਿਹੜੀ ਗੱਲ ਆ ਦੀਪੀ, ਜੇ ਆਪਣੇ ਕੁੜੀ ਹੋ ਗਈ ਮੈਂ ਤਾਂ ਆਪ ਬਣਾਉਂ ਲੋਹੜੀ।
ਮੈਂ ਤਾਂ ਕੋਈ ਨਹੀਂ ਲੋਹੜੀ ਮਨਾਉਂਦੀ ਹੈਗੀ, ਅਗਲਿਆਂ ਦੇ ਤਾਂ ਮੁੰਡਾ ਹੋਇਆ ਤਾਂ ਖੁਸ਼ੀਆਂ ਮਨਾਈ ਜਾਂਦੇ ਨੇ, ਹੁਣ ਕੁੜੀ ਹੋਈ ਤੇ ਥੋੜੀ ਕੋਈ ਲੋਹੜੀ ਮਨਾਉਂਦਾ ਹੁੰਦਾ।
ਉਹ ਯਾਰ ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ। ਦੀਪੀ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ, ਤੂੰ ਕੁੜੀ ਨਹੀਂ ਗੀ?
ਦੁ- ਦੁਨੀਆ ਢਿੱਠੇ ਖੂਹ 'ਚ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਤਾਂ ਵਿਹਲੇ ਹੋਗੇ, ਨਾਲੇ ਮੈਨੂੰ ਕੰਮ ਕਰਨ ਦਿਓ।
ਘਰ ਦਾ ਕੰਮ।
ਉਹ ਕੀ ਕਰੀ ਜਾਨੀ ਐ ਸਿਮਰ?
ਕੁਝ ਨਹੀਂ ਜੀ, ਬਸ ਕੱਪੜੇ ਤੈਅ ਮਾਰਦੀ ਪਈ ਸੀ। ਕੀ ਹੋ ਗਿਆ?
ਭੈਣ ਦਾ ਫੋਨ ਫੋਨ ਨਹੀਂ ਆਇਆ?
ਮੈਂ ਵੀ ਸੋਚਦੀ ਪਈ ਆ ਵੀ ਕਿੰਨੇ ਦਿਨ ਹੋ ਗਏ ਤੁਹਾਡੇ ਆਏ ਨੂੰ, ਫੋਨ ਹੀ ਨਹੀਂ ਕੀਤਾ।
ਹੋਰ ਹਫ਼ਤਾ ਹੋ ਗਿਆ ਮੈਨੂੰ ਆਏ ਨੂੰ। ਉਹ ਪਹਿਲਾਂ ਤਾਂ ਜਦੋਂ ਉੱਥੇ ਸੀ ਉਹ ਤਾਂ ਫੋਨ ਕਰਕੇ ਡੇਲੀ ਪੁੱਛਦੀ ਸੀ, ਤੇ ਹੁਣ ਬਾਈ ਦਾ ਹੀ ਨਹੀਂ ਕੋਈ।
ਸਹੀ ਗੱਲ ਆ, ਦੀਦੀ ਵੀ ਨਾ ਮਰਜ਼ੀ ਦੇ ਮਾਲਕ ਆ, ਜਦੋਂ ਜੀ ਕਰਦਾ ਉਦੋਂ ਫੋਨ ਕਰ ਲੋਗੇ, ਨਹੀਂ ਤਾਂ ਆਪਣੀ ਮਰਜ਼ੀ ਦੀ ਮਾਲਕ ਆ, ਨਹੀਂ ਕਰਦੀ ਨਹੀਂ।
ਸਹੀ ਗੱਲ ਆ। ਉਹ ਚੱਲ ਕੋਈ ਨਾ, ਆਪੇ ਦੇਖ ਲੂ ਜਦੋਂ ਉਹਨੂੰ ਪਤਾ ਲੱਗ ਗਿਆ ਫੋਨ ਆਇਆ ਪਿਆ ਮੇਰੇ ਭਰਾ ਦਾ।
ਵੈਸੇ ਹੈ ਤਾਂ ਤੁਹਾਡੀ ਸਕੀ ਭੈਣ ਆ ਉਹ, ਪਰ ਤੁਹਾਡੀ ਤੇ ਉਹਦੀ ਸੋਚ ਜ਼ਮੀਨ ਤੇ ਅਸਮਾਨ ਦਾ ਫਰਕ ਆ।
ਕਿਉਂ, ਕੀ ਹੋ ਗਿਆ ਜ਼ਮੀਨ ਅਸਮਾਨ ਦਾ ਕਿਉਂ? ਉਹ ਤੈਨੂੰ ਪਤਾ ਤਾਂ ਹੈ ਹੁਣ ਮਾੜਾ ਮੋਟਾ ਦਾ ਫਰਕ ਹੁੰਦਾ ਹੀ ਆ ਸੋਚ ਦਾ।
ਅਨਮੋਲ, ਮਾੜਾ ਮੋਟਾ ਨਹੀਂ, ਬਹੁਤ ਜ਼ਿਆਦਾ ਫਰਕ ਆ।
ਕਿਉਂ, ਤੈਨੂੰ ਕੁਝ ਕਹਿਤਾ ਉਹਨੇ ਕਿ?
ਮੇਰੀ ਗੱਲ ਸੁਣੋ, ਹੁਣ ਜਦੋਂ ਦੀਦੀ ਆਈ ਸੀ, ਚਲ ਅਸੀਂ ਗੱਲਾਂ ਬਾਤਾਂ ਮਾਰਨ ਲੱਗ ਗਏ।
ਹੂੰ।
ਪਹਿਲਾਂ ਤਾਂ ਗੱਲ ਚੱਲੀ ਤੁਹਾਡੇ ਵੀ ਕਦੋਂ ਆਉਣਾ ਹਨਾ, ਅਨਮੋਲ ਦੀ ਗੱਲ ਚੱਲੀ, ਉਸ ਤੋਂ ਬਾਅਦ ਉਹਨਾਂ ਨੇ ਜਵਾਕਾਂ ਦੀ ਗੱਲ ਛੇੜ ਲਈ।
ਅੱਛਾ।
ਉਹ ਤਾਂ ਕੁਝ ਜ਼ਿਆਦਾ ਹੀ ਮੁੰਡੇ ਤੇ ਕੁੜੀ 'ਚ ਫਰਕ ਰੱਖਦੇ ਨੇ।
ਉਹ ਹੈ ਤਾਂ ਉਹ ਇਹੋ ਜਿਹੀ, ਉਹਨੂੰ ਐ ਨਹੀਂ ਪਤਾ ਵੀ ਹੁਣ ਮੇਰਾ ਭਰਾ ਫੋਰਨ ਗਿਆ ਹੋਇਆ ਵੀ ਪੜ੍ਹੇ ਲਿਖਿਆ, ਹੁਣ ਤਾਂ ਆਹ ਗੱਲਾਂ ਛੱਡ ਦੇ ਯਾਰ, ਉਹ ਨਹੀਂ ਇਹੋ ਜਿਹੀਆਂ ਗੱਲਾਂ ਛੱਡਦੀ।
ਸੋਚਿਆ ਜਾਵੇ ਤਾਂ ਨਾ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਆ।
ਜ਼ਮਾਨਾ ਬਹੁਤ ਬਦਲ ਗਿਆ ਸਿਮਰ, ਆ ਬਾਹਰਲੇ ਮੁਲਕਾਂ 'ਚ ਨਾ ਇਹੋ ਜਿਹੀਆਂ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ, ਬਕਵਾਸ ਤੇ ਫਾਲਤੂ ਮੰਨਦੇ ਆ ਚੀਜ਼ਾਂ ਨੂੰ।
ਪਰ ਅਸੀਂ ਲੋਕ ਹੀ ਨਹੀਂ ਸੁਧਰਦੇ, ਪਤਾ ਨਹੀਂ ਕਿਉਂ। ਇੰਨਾ ਪੜ੍ਹ ਲਿਖ ਕੇ ਵੀ ਨਾ ਆਪਣੀ ਸੋਚ ਉੱਥੇ ਹੀ ਖੜੀ ਆ।
ਪਰ ਸਿਮਰ, ਜੇ ਘਰ 'ਚ ਕੋਈ ਪੜ੍ਹਿਆ ਲਿਖਿਆ ਜਾਂ ਸਾਡੇ ਵਰਗਾ ਫੋਰਨ ਗਿਆ ਹੋਵੇ ਨਾ, ਉਹਦੀ ਸੋਚ ਮੁਤਾਬਕ ਢਲ ਜਾਣਾ ਚਾਹੀਦਾ ਬੰਦੇ ਨੂੰ।
ਇਹ ਤਾਂ ਗੱਲ ਸਹੀ ਆ ਤੁਹਾਡੀ। ਐਵੇਂ ਤਾਂ ਨਹੀਂ ਕਹਿੰਦੇ, ਬਾਹਰਲੇ ਤੇ ਇੱਥੇ ਦੇ ਲੋਕਾਂ ਦੇ ਸੋਚ ਵਿੱਚ ਨਾ ਜ਼ਮੀਨ ਤੇ ਅਸਮਾਨ ਦਾ ਫਰਕ ਆ। ਕੀ ਕਿਹਾ ਜਾਵੇ।
ਉਹ ਸਹੀ ਗੱਲ ਆ, ਇਹ ਤਾਂ ਹੈ। ਆ ਮੇਰੇ ਦੋਸਤ ਦਾ ਫੋਨ ਆਈ ਜਾਂਦਾ, ਉਹ ਨਾ ਕਹਿੰਦਾ ਸੀ ਤੈਨੂੰ ਮਿਲ ਕੇ ਜਾਣਾ, ਘਰੇ ਆਊਗਾ ਤੇ ਤੂੰ ਚਾਹ ਪਾਣੀ ਬਣਾ, ਤੇ ਉਹਨੂੰ ਮੈਂ ਪੁੱਛਦਾ ਵੀ ਕਿੱਥੇ ਕਾ ਗਿਆ।
ਚਲੋ ਕੋਈ ਨਾ, ਤੁਸੀਂ ਪੁੱਛ ਲਓ, ਮੈਂ ਕੰਮ ਜਿਹਾ ਨਿਬੇੜਦਾ।
ਹਾਂ, ਹੈਲੋ।
ਹੋਰ ਵੀਰੇ, ਕੀ ਹਾਲ ਹੈ ਤੇਰਾ, ਨਾਲੇ ਤੇਰੀ ਵਲੈਤ ਦਾ?
ਮੈਂ ਤਾਂ ਵਧੀਆ ਭੈਣੇ, ਬਲੈਤ ਹੀ ਵਧੀਆ, ਤੂੰ ਦੱਸ, ਤੂੰ ਨਹੀਂ ਮੈਨੂੰ ਠੀਕ ਜੀ ਲੱਗਦੀ।
ਨਹੀਂ ਨਹੀਂ ਵੀਰੇ, ਮੈਂ ਤਾਂ ਚੰਗੀ ਭਲੀ ਹਾਂ, ਉਹ ਬਸ ਥੋੜੀ ਜਿਹੀ ਠੰਡ ਜਿਹੀ ਲੱਗ ਗਈ ਸੀ ਤਾਂ ਬਿਮਾਰ ਹੋ ਗਈ ਸੀ, ਹੁਣ ਠੀਕ।
ਉਹ ਦਵਾਈ ਦੂਈ ਲੈ ਲਾ, ਨਾਲੇ ਕੋਟੀ ਦਾ ਪਾਈ ਨਹੀਂ, ਠੰਡੀ ਲੱਗਣੀ ਹੈਗੀ ਤੈਨੂੰ।
ਆ ਕੁਛ ਨਹੀਂ ਹੁੰਦਾ ਵੀਰੇ, ਮੈਂ ਠੀਕ ਆ।
ਤੇ ਸੱਚ ਬਾਈ ਨਹੀਂ ਆਇਆ ਨਾਲੇ, ਕਿ ਉਹਨਾਂ ਨੂੰ ਚਾਅ ਨਹੀਂ ਹੈਗਾ ਮੇਰੇ ਆਉਣ ਦਾ?
ਨਹੀਂ ਨਹੀਂ ਵੀਰੇ, ਉਹ ਤਾਂ ਆਉਂਦੇ ਸੀਗੇ, ਮੈਂ ਹੀ ਰੋਕਤਾ ਉਹਨਾਂ ਨੂੰ। ਉਹ ਤੈਨੂੰ ਪਤਾ ਹੀ ਹੈਗਾ ਵੀ ਛੋਟੇ ਦੇ ਨਾਲ ਲੋਹੜੀ ਹੈ, ਉਹ ਉੱਥੇ ਬਿਜ਼ੀ ਨੇ ਹੈਗੇ।
ਅੱਛਾ।
ਅੱਛਾ, ਫਿਰ ਤੁਸੀਂ ਗਏ ਨਹੀਂ ਲੋਹੜੀ ਤੇ? ਮਤਲਬ ਉਹਨਾਂ ਦੀ ਪਹਿਲੀ ਲੋਹੜੀ ਸੀ, ਤੁਹਾਨੂੰ ਜਾਣਾ ਚਾਹੀਦਾ ਸੀ।
ਲੈ ਭਾਬੀ, ਮੈਂ ਕਿਉਂ ਜਾਣਾ ਹੈ? ਮੇਰੀ ਕਿਹੜਾ ਉਹਨਾਂ ਨਾਲ ਬਣਦੀ ਹੈ, ਉਹਨਾਂ ਨੇ ਤਾਂ ਉਹੀ ਜਲੂਸ ਕੱਢ ਰੱਖਿਆ ਹੈਗਾ।
ਕਿਉਂ, ਜਲੂਸ ਕਾਹਦਾ? ਚੱਲ ਮੰਨਿਆ ਭੈਣੇ ਵੀ ਤੁਹਾਡੀ ਦਰਾਣੀ ਜਠਾਣੀ ਦੀ ਨਹੀਂ ਬਣਦੀ, ਪਰ ਦੁੱਖ ਦੇ ਸੁੱਖ ਦੇ ਤਾਂ ਜਾਣਾ ਹੀ ਚਾਹੀਦਾ ਨਾ ਬੰਦੇ ਨੂੰ।
ਜਲੂਸ ਨਹੀਂ ਤੇ ਹੋਰ ਕੀ ਹੈ, ਕੁੜੀਆਂ ਦੀ ਲੋਹੜੀ ਮਨਾਉਣ ਲੱਗਿਆ, ਇਹਨਾਂ ਨੇ ਨਵੀਂ ਰੀਤ ਚਲਾ ਰੱਖੀ ਹੈ, ਪਤਾ ਨਹੀਂ ਕਾਹਦਾ ਚਾਅ ਚੜਿਆ ਇਹਨਾਂ ਨੂੰ।
ਲੈ ਫੇਰ ਤਾਂ ਵਧੀਆ ਗੱਲ ਆ ਭੈਣੇ, ਇੱਥੋਂ ਦੇ ਲੋਕ ਵੀ ਸਿਆਣੇ ਹੋ ਗਏ।
ਸਵਾਹ ਸਿਆਣੇ ਹੋ ਗਏ, ਇਹਨਾਂ ਦੀ ਤਾਂ ਮੱਤ ਮਾਰੀ ਗਈ, ਪਾਗਲ ਹੋ ਗਏ ਨੇ ਲੋਕ। ਕੁੜੀਆਂ ਦੀ ਵੀ ਕੋਈ ਲੋਹੜੀ ਮਨਾਉਂਦਾ ਹੁੰਦਾ ਹੈ? ਵੇਖੋ ਵੇਖੀ ਬਸ ਇਹਨਾਂ ਨੂੰ ਤਾਂ ਰੀਸ ਪੈ ਗਈ।
ਨਹੀਂ ਦੀਦੀ, ਇਹ ਰੀਸ ਨਹੀਂ ਹੈਗੀ। ਲੋਕ ਨਾ ਪਹਿਲਾਂ ਨਾਲੋਂ ਹੁਣ ਸਿਆਣੇ ਹੋ ਗਏ ਆ, ਧੀਆਂ ਨੂੰ ਵੀ ਨਾ ਪੁੱਤਾਂ ਦੇ ਬਰਾਬਰ ਦਾ ਦਰਜਾ ਦੇਣ ਲੱਗ ਪਏ। ਵਧੀਆ ਗੱਲ ਹੀ ਹੈ ਇਹ ਵੈਸੇ।
ਕੋਈ ਵਧੀਆ ਗੱਲ ਨਹੀਂ, ਨਾਲੇ ਵੈਸੇ ਵੀ ਜਿਸ ਚੀਜ਼ ਦੀ ਜਗ੍ਹਾ ਜਿੱਥੇ ਹੁੰਦੀ ਉਹਨੂੰ ਉੱਥੇ ਹੀ ਪਿਆ ਰਹਿਣਾ ਚਾਹੀਦਾ ਹੈ। ਕਦੇ ਮੋਰੀ ਦੀ ਇੱਟ ਵੀ ਚੁਬਾਰੇ ਤੇ ਲੱਗੀ ਦੇਖੀ ਹੈ ਕਦੇ?
ਮੋਰੀ ਦੀ ਇੱਟ ਦਾ ਪਤਾ ਨਹੀਂ ਭੈਣੇ, ਪਰ ਤੇਰੀ ਸੋਚ ਨਾ ਕਾਫੀ ਬਦਲ ਗਈ। ਉਹ ਮੈਂ ਤਾਂ ਸੋਚਿਆ ਸੀ ਵਿਆਹ ਤੋਂ ਬਾਅਦ ਤੂੰ ਬਦਲ ਗਈ ਹੋਏਗੀ, ਪਰ ਤੂੰ ਤਾਂ ਹੋਰ ਵੀ ਕਮਲੀ ਹੋ ਗਈ।
ਲੈ ਵੀਰੇ, ਮੈਂ ਸੋਚਿਆ ਸੀ ਤੂੰ ਤਾਂ ਸਮਝੇਗਾ ਮੈਨੂੰ, ਕੀ ਫਾਇਦਾ ਤੇਰੇ ਬਾਹਰ ਗਏ ਦਾ।
ਲੈ ਜੇ ਬਾਹਰ ਗਿਆ ਤਾਂ ਮੈਂ ਸੋਚ ਹੀ ਬਦਲਾਂ? ਉਹ ਜਦੋਂ ਪੌਣ ਪਾਣੀ ਬਦਲ ਗਿਆ, ਮੌਸਮ ਬਦਲ ਗਿਆ, ਫਿਰ ਸੋਚ ਨਾ ਬਦਲੂਗੀ ਮੇਰੀ?
ਚਲੋ ਛੱਡੋ, ਹੁਣ ਤੁਸੀਂ ਲੜ ਨਾ ਪਿਓ ਜੀ। ਮੇਰੀ ਗੱਲ ਸੁਣੋ, ਕਿੰਨੇ ਟਾਈਮ ਬਾਅਦ ਭੈਣ ਆਈ ਆ। ਬੈਠੋ ਤੁਸੀਂ ਨਾ, ਮੈਂ ਰੋਟੀ ਬਣਾ ਕੇ ਲੈ ਕੇ ਆਉਣੀ ਆ। ਨਾਲੇ ਐਵੇਂ ਆ ਫਾਲਤੂ ਗੱਲਾਂ ਨਾ ਕਰੋ।
ਚੱਲ ਕੋਈ ਨਾ ਸਿਮਰ, ਅੱਜ ਤਾਂ ਅੰਦਰ ਬਹਿਨੇ ਆ, ਨਾਲੇ ਹੁਣ ਠੰਡ ਵੀ ਕਿੰਨੀ ਪੈਣ ਲੱਗ ਗਈ। ਤੂੰ ਐਂ ਕਰੀ, ਰੋਟੀ ਪਾਣੀ ਅੰਦਰ ਹੀ ਲੈ ਜਿਹੜਾ ਕੁਛ ਲੈ ਕੇ ਆਉਣਾ। ਚੱਲ ਭੈਣੇ ਅੰਦਰ ਬਹਿਨੇ ਆਪਾਂ, ਆ ਜਾ।
ਹੋਰ ਵੀਰੇ, ਅੰਦਰ ਹੀ ਚੱਲਦੇ ਆ।
ਚੱਲ ਆ ਜਾ।
ਬਾਹਰ ਤਾਂ ਵੀਰੇ ਬਾਹਲੀ ਠੰਡ ਸੀ।
ਹੋਰ ਬਾਹਰ ਤਾਂ ਠੰਡ ਹੋਈ ਪਈ ਐ। ਤੂੰ ਐਂ ਦੱਸ, ਬਾਈ ਦਾ ਕੰਮ ਕਾਰ ਵਧੀਆ ਚੱਲੀ ਜਾਂਦਾ ਇੱਥੇ?
ਹਾਂ ਹਾਂ, ਉਹਨਾਂ ਦਾ ਤਾਂ ਵਧੀਆ ਹੀ ਚੱਲਦਾ। ਵੈਸੇ ਇੱਥੇ ਕਿਹੜਾ ਕੰਮ ਕਾਰ ਹੈਗਾ, ਤੁਹਾਡੀ ਬਾਹਰਲਿਆਂ ਦੀ ਮੌਜ ਹੈ।
ਮੌਜ ਕਾਦੀ ਐ ਭੈਣੇ, ਉੱਥੇ ਵੀ ਤਾਂ ਮਿਹਨਤ ਕਰਕੇ ਖਾਣੀ ਪੈਂਦੀ ਐ। ਨਾਲੇ ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਬਾਈ ਨੂੰ ਇੱਧਰ ਆ ਜਾਂਦੇ, ਚਾਰ ਸਾਲ ਲਾ ਜੂ, ਵਧੀਆ ਜ਼ਿੰਦਗੀ ਬਣ ਜੂ।
ਲੈ, ਉਦੋਂ ਤੈਨੂੰ ਪਤਾ ਹੀ ਹੈ, ਵਿਆਹ ਨੂੰ ਹਲੇ ਮਹੀਨਾ ਤਾਂ ਹੋਇਆ ਸੀ। ਨਾਲੇ ਮੈਂ ਤਾਂ ਬਥੇਰਾ ਕਿਹਾ ਸੀ ਮੇਰੀ ਸੱਸ ਨੂੰ, ਉਹ ਹੀ ਨਹੀਂ ਮੰਨੀ। ਹਲੇ ਦਿਓਰ ਪੜਦਾ ਸੀਗਾ, ਫਿਰ ਉਹ ਕਹਿੰਦੇ ਵੀ ਪਿੱਛੇ ਔਖਾ ਹੋ ਜਾਊਗਾ।
ਇਹ ਤਾਂ ਹੈ ਭੈਣੇ, ਚੱਲ ਕੋਈ ਗੱਲ ਨਹੀਂ, ਬਾਈ ਬਥੇਰਾ ਸਿਆਣਾ, ਜਿਹਨੇ ਜੋੜਨਾ ਹੋਵੇ ਨਾ ਉਹ ਅੱਠ ਦਸ ਹਜ਼ਾਰ ਚ ਹੀ ਜੋੜ ਲੈਂਦਾ ਹੁੰਦਾ।
ਲੈ, ਨਾਲੇ ਪੈਸੇ ਜੋੜਨ ਦੀ ਗੱਲ ਸੁਣ ਲਾ, ਇੱਕ ਦਿਨ ਬੈਂਕ ਚੋਂ ਪੈਸੇ ਲੈ ਕੇ ਆਏ ਤੇ ਮੈਂ ਕਿਹਾ ਮਾਂ ਚਲ ਮੈਨੂੰ ਸ਼ਾਪਿੰਗ ਕਰਾ ਲਿਆਓ, ਫਿਰ ਮੈਨੂੰ ਪੁੱਛਣ ਲੱਗੇ ਵੀ ਤੂੰ ਕੀ ਕਰਨਾ ਸ਼ਾਪਿੰਗ ਕਰਕੇ।
ਉਹ ਤੂੰ ਕਾਹਦੀ ਸ਼ਾਪਿੰਗ ਕਰਨੀ ਸੀ ਭੈਣੇ ਹੁਣ?
ਲੋਹੜੀ ਸੀਗੀ ਚਾਚੇ ਦੇ ਪੋਤੇ ਦੀ, ਫਿਰ ਮੈਂ ਕਿਹਾ ਤਾਂ ਮਾਂ ਮੈਨੂੰ ਇੱਕ ਦੋ ਸੂਟ ਹੀ ਦਵਾ ਲਿਆਇਓ, ਫਿਰ ਆਪਨੇ ਅੱਡ ਹੀ ਖਰਚੇ ਗਿਣਾਤੇ ਮੈਨੂੰ ਤਾਂ।
ਅੱਛਾ ਦੇਖ ਲੈ ਭੈਣੇ, ਤੂੰ ਚਾਚੇ ਦੇ ਪੋਤੇ ਦੀ ਲੋਹੜੀ ਤੇ ਤਾਂ ਸ਼ਾਪਿੰਗ ਕਰਨ ਨੂੰ ਤਿਆਰ ਹੋ ਗਈ, ਤੇ ਤੇਰੇ ਦਿਓਰ ਦੀ ਕੁੜੀ ਦੀ ਲੋਹੜੀ ਐ, ਉਹ ਤੇ ਤੂੰ ਮੂੰਹ ਬਣਾ ਕੇ ਬਹਿ ਗਈ। ਇਹ ਕੀ ਗੱਲ ਬਣੀ?
ਪਰ ਤਿਉਹਾਰ ਵੀ ਨਾ ਵੀਰੇ ਕਿਸੇ ਖਾਸ ਲਈ ਬਣੇ ਹੁੰਦੇ ਨੇ। ਲੋਹੜੀ ਮੁੰਡਿਆਂ ਦਾ ਤਿਉਹਾਰ ਹੈ, ਨਾ ਕਿ ਕੁੜੀਆਂ ਦਾ।
ਚੱਲ ਭੈਣੇ, ਤੂੰ ਕਿਹੜਾ ਕਿਤੇ ਮੰਨਣਾ ਆ, ਦਿਨ ਤਿਉਹਾਰ ਤਾਂ ਨਾ ਸਮਿਆਂ ਦੇ ਹਾਣੀ ਹੁੰਦੇ ਆ। ਸਮਾਂ ਬਦਲਿਆ, ਸੋਚ ਬਦਲੀ, ਬਸ ਤਿਉਹਾਰ ਬਦਲ ਗਏ।
ਜਿਵੇਂ ਵੀ ਹੈ ਵੀਰੇ, ਪਰ ਮੈਂ ਨਹੀਂ ਆ ਰੀਤੀ ਰਿਵਾਜਾਂ ਨਾਲ ਸਹਿਮਤ ਹੈਗੀ।
ਚੱਲ ਕੋਈ ਨਾ, ਛੱਡ ਭੈਣੇ, ਆ ਸਿਮਰ ਬਾਜਾਂ ਮਾਰੀ ਜਾਂਦੀ ਆ ਤੈਨੂੰ, ਦੇਖ ਲੈ ਕੀ ਕਹਿੰਦੀ ਐ। ਤੇ ਨਾਲੇ ਮੈਂ ਵੀ ਪਿੰਡ 'ਚ ਗੇੜਾ ਮਾਰਿਆ ਵਾਂ, ਦੋ ਚਾਰ ਯਾਰ ਦੋਸਤਾਂ ਨੂੰ ਮਿਲਿਆ ਵਾਂ ਮੈਂ ਵੀ।
ਚੰਗਾ ਵੀਰੇ।
ਹੂੰ।
ਸਿਮਰ।
ਹਾਂਜੀ ਦੀ।
ਮੈਂ ਤੇਰੇ ਨਾਲ ਕੁਝ ਗੱਲ ਕਰਨੀ ਸੀ।
ਹਾਂਜੀ, ਬੋਲੋ।
ਹੁਣ ਤਾਂ ਅਨਮੋਲ ਵੀ ਆ ਗਿਆ, ਹੁਣ ਤੂੰ ਆਪਣੀ ਫੈਮਿਲੀ ਨੂੰ ਅੱਗੇ ਵਧਾਉਣ ਬਾਰੇ ਸੋਚਿਆ ਕੁਝ?
ਦੀਦੀ, ਕੋਈ ਗੱਲ ਨਹੀਂ, ਹਜੇ ਤਾਂ ਉਹਨਾਂ ਨੂੰ ਹਫਤਾ ਹੀ ਹੋਇਆ ਆਇਆਂ ਨੂੰ, ਮੇਰੇ ਕੋਲ ਹੀ ਨੇ ਦੋ ਮਹੀਨੇ।
ਉਹ ਨਹੀਂ, ਫਿਰ ਵੀ ਹੁਣ ਤਾਂ ਅਸੀਂ ਆਪਣੀ ਲੋਹੜੀ ਦੇਖੀਏ, ਲੋਕਾਂ ਦੀ ਲੋਹੜੀ ਤੇ ਜਾ ਜਾ ਥੱਕ ਗਏ।
ਦੀਦੀ, ਇਹਦੇ ਵਿੱਚ ਕੀ ਹੋ ਗਿਆ? ਲੋਕਾਂ ਦੇ ਜਵਾਕ ਵੀ ਆਪਣੇ ਜਵਾਕਾਂ ਵਰਗੇ ਹੁੰਦੇ ਨੇ, ਜਵਾਕ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ।
ਨਹੀਂ ਸਿਮਰ, ਆਪਣੇ ਤਾਂ ਆਪਣੇ ਹੀ ਹੁੰਦੇ ਨੇ। ਨਾਲੇ ਜੇ ਅੱਜ ਮੰਮੀ ਹੁੰਦੀ ਨਾ, ਉਹਨੇ ਵੀ ਤੈਨੂੰ ਐਂ ਕਹਿਣਾ ਸੀ। ਮੇਰੀ ਗੱਲ ਸੁਣ, ਜਦੋਂ ਜਵਾਕ ਦਾ ਪਤਾ ਲੱਗ ਗਿਆ ਨਾ, ਮੈਨੂੰ ਦੱਸ ਦੀ, ਮੁੰਡਾ ਹੋਣ ਦੀ ਦਵਾਈ ਖਾ ਲਈ ਤੂੰ।
ਦੀਦੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਇਹ ਤਾਂ ਪਰਮਾਤਮਾ ਦੇ ਹੱਥ ਵਿੱਚ ਹੁੰਦਾ, ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ?
ਉਹ ਜੇ ਤੂੰ ਨਹੀਂ ਕਿਤੇ ਜਾਣਾ ਨਾ ਤਾਂ ਮੈਨੂੰ ਦੱਸ ਦੀ, ਮੈਂ ਤੈਨੂੰ ਆਪੇ ਦਵਾਈ ਲਿਆ ਦੂੰ, ਪਰ ਖਾ ਲਈ ਚੁੱਪ ਕਰਕੇ।
ਦੀਦੀ, ਤੁਸੀਂ ਇਹ ਗੱਲਾਂ ਦੀ ਨਾ ਵਾਲੀ ਟੈਨਸ਼ਨ ਨਾ ਲਓ, ਜਦੋਂ ਹੋਣਾ ਹੋਊਗਾ ਆਪੇ ਹੋ ਜਾਊਗਾ। ਨਾਲੇ ਦੀਦੀ, ਸਾਨੂੰ ਜ਼ਿਆਦਾ ਫਰਕ ਨਹੀਂ ਪੈਂਦਾ, ਚਾਹੇ ਮੁੰਡਾ ਹੋਵੇ ਚਾਹੇ ਕੁੜੀ, ਸਾਡੇ ਲਈ ਤਾਂ ਦੋਵੇਂ ਇੱਕੋ ਜਿਹੇ ਨੇ।
ਕੋਈ ਨਾ, ਚੱਲ ਤੂੰ ਕਰ ਲੈ ਆਪਣਾ ਕੰਮ, ਅਨਮੋਲ ਨੂੰ ਤਾਂ ਮੈਂ ਸਮਝਾਉਣੀ ਆ।
ਦੀਦੀ, ਉਹ ਬਾਹਰ ਰਹਿ ਕੇ ਆਏ ਨੇ ਤੇ ਉਹ ਨਾ ਇਹ ਸਭ ਗੱਲਾਂ ਤੇ ਯਕੀਨ ਨਹੀਂ ਕਰਦੇ।
ਕਿਉਂ, ਇਹਦੇ 'ਚ ਕੀ ਮਾੜੀ ਗੱਲ ਹੈ? ਸਾਡਾ ਵੀ ਦਿਲ ਕਰਦਾ ਜਦੋਂ ਮੈਂ ਤੁਹਾਡੇ ਘਰੇ ਆਵਾਂ, ਮੇਰਾ ਭਤੀਜਾ ਮੈਨੂੰ ਭੂਆ ਭੂਆ ਕਰਦਾ ਆਵੇ।
ਜੇ ਭਤੀਜੀ ਹੋਈ, ਉਹ ਵੀ ਤਾਂ ਦੀਦੀ ਏਦਾਂ ਹੀ ਕਰੂਗੀ। ਤੁਸੀਂ ਵੀ ਨਾ ਬਸ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ। ਮੁੰਡਾ ਹੋਵੇ ਚਾਹੇ ਕੁੜੀ, ਦੋਵਾਂ ਨੇ ਇੱਕੋ ਜਿਹੀਆਂ ਗੱਲਾਂ ਕਰਨੀਆਂ ਨੇ।
ਸਿਮਰ, ਮੈਂ ਸਿਰਫ ਮੁੰਡੇ ਬਾਰੇ ਸੋਚਦੀ ਹਾਂ, ਸਿਰਫ ਤੇ ਸਿਰਫ ਆਪਣੇ ਭਤੀਜੇ ਬਾਰੇ।
ਦੀਦੀ, ਤੁਹਾਡੀ ਵੀ ਹੱਦ ਹੋ ਗਈ ਆ। ਜਦੋਂ ਅਨਮੋਲ ਨੂੰ ਇਸ ਗੱਲ ਦਾ ਪਤਾ ਲੱਗੂਗਾ ਨਾ, ਉਹਨੇ ਗੁੱਸੇ ਹੋ ਜਾਣਾ ਤੁਹਾਡੇ ਨਾਲ।
ਮੈਨੂੰ ਚੰਗੀ ਤਰ੍ਹਾਂ ਪਤਾ ਮੇਰੇ ਵੀਰੇ ਦਾ। ਸਾਡੀ ਮਾਂ ਨੇ ਮਸਾਂ ਇੱਕ ਵੀਰ ਲਿਆ ਸੀ, ਉਹ ਵੀ ਪਤਾ ਨਹੀਂ ਕਿੱਥੇ ਕਿੱਥੇ ਝੋਲੀਆਂ ਫੈਲਾ ਕੇ। ਨਾਲੇ ਮੈਂ ਨਹੀਂ ਚਾਹੁੰਦੀ ਕਿ ਤੁਹਾਨੂੰ ਵੀ ਐਵੇਂ ਕਰਨਾ ਪਵੇ।
ਉਹ ਤਾਂ ਠੀਕ ਆ, ਪਰ ਤੁਸੀਂ ਇਹ ਨਾ ਭੁੱਲੋ, ਤੁਸੀਂ ਵੀ ਇੱਕ ਭੈਣ ਹੋ।
ਹਾਂ ਹੈਗੀ ਆ, ਪਰ ਮੈਂ ਨਹੀਂ ਚਾਹੁੰਦੀ ਕਿ ਪਹਿਲਾਂ ਮੇਰੇ ਭਰਾ ਦੇ ਕੁੜੀ ਹੋਵੇ, ਨਹੀਂ ਤਾਂ ਐਵੇਂ ਦੇਲੀ ਸੁੰਨੀ ਰਹਿੰਦੀ ਆ ਮੁੰਡੇ ਬਿਨਾਂ।
ਤੁਸੀਂ ਤਾਂ ਇਸ ਟੌਪਿਕ ਤੇ ਹੁਣ ਬਾਹਲੀ ਚਰਚਾ ਕਰਨ ਲੱਗ ਗਏ। ਦੇਖੀ ਜਾਓ ਜਦੋਂ ਹੋਊ। ਐਵੇਂ ਕਿਉਂ ਹੁਣ ਦਿਮਾਗ ਖਰਾਬ ਕੀਤਾ ਤੁਸੀਂ?
ਚੱਲ ਚੰਗਾ ਠੀਕ ਹੈ, ਤੂੰ ਵੀ ਕਰ ਲੈ ਆਪਣੇ ਕੰਮ, ਮੈਂ ਵੀ ਜਾ ਕੇ ਆਪਣਾ ਸਮਾਨ ਪੈਕ ਕਰਾਂ। ਤਿੰਨ ਦਿਨ ਹੋ ਗਏ ਇੱਥੇ, ਹੁਣ ਮੈਂ ਵੀ ਘਰ ਜਾਵਾਂ।
ਲੈ, ਮੈਂ ਤਾਂ ਐਂ ਕਹਿੰਦੀ ਸੀ ਤੁਸੀਂ ਅੱਜ ਦਾ ਦਿਨ ਵੀ ਰਹਿ ਜਾਂਦੇ, ਇੱਕ ਦਿਨ ਨਾਲ ਕੀ ਹੋ ਜੂ, ਕੱਲ ਚੱਲ ਜਿਓ।
ਨਹੀਂ ਨਹੀਂ, ਮੇਰਾ ਨਹੀਂ ਸਰਦਾ ਹੈਗਾ ਉੱਥੇ ਜਾਏ ਬਿਨਾਂ। ਨਾਲੇ ਵੈਸੇ ਵੀ ਇਹ ਤਾਂ ਅਨਮੋਲ ਕਰਕੇ ਹੀ ਮੈਂ ਇੰਨੇ ਦਿਨ ਰਹਿ ਲਈ। ਹੁਣ ਮੈਂ ਜਾਣੀ ਆ, ਤੁਸੀਂ ਆਇਓ।
ਚਲੋ ਠੀਕ ਹੈ। ਅਨਮੋਲ, ਦੀਦੀ ਨੂੰ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਨੇ ਉਹ ਪੁਰਾਣੇ ਜ਼ਮਾਨੇ ਦੀਆਂ।
ਕੀ ਕਹਿੰਦੀ ਆ? ਮੈਨੂੰ ਵੀ ਸੁਣੀ ਜਾਂਦਾ ਸੀਗਾ ਉਹ, ਮੈਂ ਤਾਂ ਆਏ ਨਹੀਂ, ਮੈਂ ਕਿਹਾ ਬੋਲੀ ਜਾਂਦੇ ਕੱਲੀ।
ਕਹਿੰਦੀ ਜਦੋਂ ਜਵਾਕ ਦਾ ਪਤਾ ਲੱਗ ਗਿਆ ਨਾ, ਮੁੰਡੇ ਹੋਣ ਦੀ ਦਵਾਈ ਲੈ ਲਈ, ਨਹੀਂ ਤਾਂ ਮੈਂ ਲਿਆ ਦੂੰਗੀ। ਮੇਰੇ ਚਾਚੇ ਦਾ ਪੋਤਾ ਵੀ ਉੱਥੇ ਹੀ ਹੋਇਆ ਕਹਿੰਦੀ।
ਉਹ ਯਾਰ, ਆਹ ਕਿਹੋ ਜਿਹੀਆਂ ਗੱਲਾਂ ਕਰਦੀ ਆ ਭੈਣ, ਇੰਨਾ ਪੜ੍ਹ ਲਿਖ ਕੇ ਵੀ ਕਿਹਦੇ ਮਗਰ ਲੱਗੀ ਫਿਰਦੀ ਆ ਉਹ?
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ, ਹੁਣ ਆਪਾਂ ਜਾਣਾ ਵੀ ਉੱਥੇ ਆ, ਮੈਨੂੰ ਤਾਂ ਡਰ ਲੱਗੀ ਜਾਂਦਾ ਵੀ ਫੇਰ ਇਹੋ ਜਿਹੀਆਂ ਗੱਲਾਂ ਨਾ ਲੈ ਕੇ ਬਹਿ ਜੇ।
ਉਹ ਯਾਰ ਕਿਉਂ ਡਰਦੀ ਆ ਤੂੰ? ਕੋਈ ਨਾ, ਐਂ ਕਰ, ਤੂੰ ਲੌਕ ਕਰ ਘਰ ਨੂੰ, ਮੈਂ ਗੱਡੀ ਕੱਢਦਾ ਤੇ ਆਪਾਂ ਚੱਲਦੇ ਆਂ। ਸ਼ਾਮ ਨੂੰ ਘਰੇ ਵੀ ਆਉਣਾ ਆਪਦੇ, ਜਾ ਆਉਂਦੇ ਆਂ। ਚੱਲ ਚੱਲ ਗਈ, ਆ ਜਾ।
ਚਲ ਠੀਕ ਆ।
ਹੋਰ ਬਾਈ ਅਨਮੋਲ, ਤੇਰਾ ਕੰਮ ਕਾਰ ਕਿਵੇਂ ਚੱਲਦਾ ਹੈ? ਤੇ ਕਿੰਨੇ ਕੁ ਦਿਨ ਦੀ ਛੁੱਟੀ ਤੇ ਆਇਆ?
ਕੰਮ ਕਾਰ ਤਾਂ ਬਈ ਮਾਲਕ ਦੀ ਕਿਰਪਾ ਵਧੀਆ ਚੱਲੀ ਜਾਂਦਾ, ਤੇ ਛੁੱਟੀ ਦੋ ਮਹੀਨੇ ਦੀ ਆਇਆ ਸੀ, ਆ ਦਸ ਦਿਨ ਤਾਂ ਨਿਕਲ ਗਏ।
ਬਾਈ ਤੇਰੀਆਂ ਤਾਂ ਨਾ ਦਸੇ ਉਂਗਲਾਂ ਘਿਓ ਚ ਹੈ।
ਹੋ ਬਈ ਕਾਹਦੀਆਂ ਘਿਓ ਚ, ਕੰਮ ਕਰਨਾ ਬਹੁਤ ਔਖਾ। ਡਾਲਰ ਕਿਹੜਾ ਹੀ ਬਣ ਜਾਂਦੇ ਆ, ਜੇ ਮਿਹਨਤ ਕਰਾਂਗੇ ਫੇਰ ਹੀ ਡਾਲਰ ਬਣਦੇ ਆ।
ਉਹ ਸਾਡੇ ਰੁਪਈਏ ਨਾਲ ਤਾਂ ਮਹਿੰਗਾ ਹੀ ਆ ਤੇਰਾ ਡਾਲਰ।
ਬਸ ਬਈ ਉਹੋ ਜਿਹਾ ਕੰਮ ਵੀ ਕਰੀਦਾ, ਖਰਚਾ ਵੀ ਬਹੁਤ ਆ, ਇੱਧਰ ਵੀ ਭੇਜਣੇ ਹੁੰਦੇ ਆ ਪੈਸੇ, ਪਾਣੀ ਦਾ ਬਿੱਲ, ਬਿਜਲੀ ਦਾ ਬਿੱਲ, ਬੜੇ ਖਰਚੇ ਹੋ ਜਾਂਦੇ ਆ ਬਈ।
ਲੈ ਬਾਈ, ਲੋਕ ਤਾਂ ਕਹਿੰਦੇ ਬਾਹਰ ਪੈਸੇ ਹੀ ਵਾਲੇ ਨੇ ਤੇ ਤੂੰ ਕਹਿੰਦਾ ਕੁਝ ਬਚਦਾ ਨਹੀਂ।
ਕਾਹਦੇ ਪੈਸੇ ਬਈ, ਬਾਹਰ ਦਾ ਤਾਂ ਇੱਕ ਨਾਮ ਹੀ ਹੈ। ਇੱਥੇ ਵੀ ਮਿਹਨਤ ਹੈ ਤੇ ਉੱਥੇ ਵੀ ਮਿਹਨਤ ਆ। ਉੱਥੇ ਮਿਹਨਤ ਦਾ ਮੁੱਲ ਪੈ ਜਾਂਦਾ, ਇੱਥੇ ਪੈਂਦਾ ਨਹੀਂ, ਬਸ ਆਹੀ ਗੱਲ ਹੈ।
ਜੀ ਦੇਖ ਲਓ ਦੀਦੀ ਕੀ ਬੋਲੀ ਜਾਂਦੇ ਨੇ ਮੈਨੂੰ।
ਕਿਉਂ, ਕੀ ਹੋਇਆ ਦੀਪੀ?
ਹੋਣਾ ਕੀ ਆ, ਤੇਰੀ ਘਰ ਵਾਲੀ ਮੇਰੀ ਗੱਲ ਨਹੀਂ ਮੰਨਦੀ ਹੈਗੀ।
ਉਹ ਕਿਹੜੀ ਗੱਲ? ਗੱਲ ਤਾਂ ਦੱਸੋ ਵੀ ਕੀ ਹੋਇਆ।
ਨਾ ਮੈਂ ਕੀ ਗੱਲ ਦੱਸਾਂ, ਜਿਹੜੀ ਗੱਲ ਤੋਂ ਡਰਦੀ ਸੀ ਹੋਈ ਹੋਈ। ਤੁਹਾਨੂੰ ਦੱਸਿਆ ਸੀ ਨਾ ਮੈਂ। ਹੁਣ ਦੀਦੀ ਦਵਾਈ ਲੈ ਕੇ ਆਇਆ ਮੁੰਡਾ ਹੋਣ ਦੀ, ਮੈਨੂੰ ਕਹਿੰਦੇ ਤੂੰ ਖਾ ਲਾ।
ਦੀਪੀ, ਇਹ ਕੀ ਕਹੀ ਜਾਨੀ ਆ ਤੂੰ? ਕਮਲੀ ਐ ਕਿ?
ਉਹ ਬਾਈ, ਇਹਦੀ ਨਾ ਗਿੱਟਿਆਂ 'ਚ ਮੱਤ ਹੈ, ਇਹਨੂੰ ਬਥੇਰਾ ਸਮਝਾਉਣਾ, ਇਹ ਸਮਝਦੀ ਨਹੀਂ।
ਕਿਉਂ ਸਾਨੂੰ ਨਹੀਂ ਭਰਾ ਦੇ ਘਰ ਦੀ ਖੁਸ਼ੀ ਚਾਹੀਦੀ? ਮੈਂ ਵੀ ਚਾਹੁੰਦੀ ਹਾਂ ਕਿ ਸਾਡੇ ਲੋਹੜੀ ਆਵੇ। ਲੋਕਾਂ ਨੂੰ ਵੇਖੋ ਕਿਵੇਂ ਰੌਣਕ ਲੱਗੀ ਪਈ ਆ ਉਹਨਾਂ ਦੇ ਘਰ।
ਉਹ ਫਿਰ ਕੋਈ ਨਾ, ਜਦੋਂ ਰੱਬ ਨੇ ਚਾਹਿਆ ਆ ਜੂਗੀ। ਤੂੰ ਐਂ ਕਿਉਂ ਕਰਦੀ ਐ? ਨਾਲੇ ਰੱਬ ਨਾਲ ਵੀ ਕੋਈ ਜ਼ਬਰਦਸਤੀ ਕਰਦਾ ਹੁੰਦਾ? ਦੱਸੀ ਮੈਨੂੰ।
ਆਹ ਦੇਖ ਲੈ, ਇਹਦਾ ਦਿਮਾਗ ਹਿੱਲ ਗਿਆ, ਪਤਾ ਨਹੀਂ ਲੋਕਾਂ ਤੋਂ ਕੀ ਕੀ ਗੱਲਾਂ ਸੁਣਦੀ ਹੈ। ਆਹ ਸਿਮਰ ਵੀ ਤਾਂ ਹੈਗੀ ਹੈ ਨਾ, ਨਾਲੇ ਪੜ੍ਹੀ ਲਿਖੀ ਹੈ, ਨਾਲੇ ਕਿੰਨੀ ਸਿਆਣੀ ਹੈ।
ਬਾਈ, ਪੜ੍ਹੀ ਲਿਖੀ ਤਾਂ ਹੈਗੀ ਆ, ਸਿਮਰ ਰਹਿੰਦੀ ਆ ਘਰੇ ਇਕੱਲੀ ਤੇ ਦੀਪੀ ਕੋਲ ਬੁੜੀਆਂ ਦਾ ਆਉਣ ਜਾਣ ਬਣਿਆ ਰਹਿੰਦਾ ਘਰੇ। ਓਏ ਉਹਨਾਂ ਦੀਆਂ ਗੱਲਾਂ ਸੁਣਦੀ ਆ ਇਹ, ਉਹਨਾਂ ਦਾ ਅਸਰ ਹੋਇਆ ਵਾ ਇਹਦੇ ਤੇ।
ਹਾਂ ਬਾਈ, ਗੱਲ ਤੇਰੀ ਸਹੀ ਹੈ, ਪਰ ਦੀਪੀ ਤੇਰੀ ਬਹੁਤ ਵੱਡੀ ਗਲਤੀ ਹੈ, ਮੈਂ ਵੀ ਨਹੀਂ ਇਸ ਗੱਲ ਦੇ ਹੱਕ 'ਚ।
ਭੈਣੇ, ਤੂੰ ਆਪ ਇੱਕ ਕੁੜੀ ਹੋ ਕੇ ਕੁੜੀ ਜੰਮਣ ਤੋਂ ਰੋਕ ਰਹੀ ਐ ਤਾਂ ਕਿ ਵੰਸ਼ ਅੱਗੇ ਵਧਾਉਣ ਵਾਲੀ ਨਾ ਆ ਜੇ ਕੋਈ।
ਵੰਸ਼ ਮੁੰਡੇ ਨਾਲ ਵੱਧਦਾ ਵੀਰੇ, ਨਾ ਕਿ ਕੁੜੀ ਨਾਲ।
ਇਹੀ ਤਾਂ ਫਰਕ ਆ ਸੋਚਦਾ। ਇੱਕ ਔਰਤ ਨਾ ਬੱਚੇ ਨੂੰ ਨੌਂ ਮਹੀਨੇ ਪੇਟ 'ਚ ਰੱਖਦੀ ਐ ਤੇ ਸਾਰੇ ਦੁੱਖ ਔਰਤ ਕੱਟਦੀ ਐ, ਇਹ ਨਹੀਂ ਤੈਨੂੰ ਪਤਾ?
ਹਾਂਜੀ ਦੀਦੀ, ਜੇ ਹੁਣ ਵਾਲਾ ਸਮਾਜ ਇਹ ਸੋਚ ਰੱਖਦਾ, ਫਿਰ ਆਉਣ ਵਾਲੀਆਂ ਪੀੜ੍ਹੀਆਂ ਕੀ ਸੋਚ ਰੱਖਣੀ ਆ, ਕੀ ਸਿੱਖਿਆ ਲੈਣਗੀਆਂ ਉਹ?
ਹਾਂ ਸਹੀ ਗੱਲ ਹੈ ਦੀਪੀ, ਹੁਣ ਤਾਂ ਨਾ ਲੋਕ ਕੁੜੀਆਂ ਦੀ ਵੀ ਲੋਹੜੀ ਬਣਾਉਣ ਲੱਗ ਗਏ, ਮੁੰਡਿਆਂ ਤੋਂ ਜ਼ਿਆਦਾ ਤੇ ਉਹ ਲੈਂਦੀਆਂ ਵਿਚਾਰੀਆਂ।
ਦੀਪੀ, ਆਪਣਾ ਸਮਾਜ ਨਾ ਹੌਲੀ ਹੌਲੀ ਸੁਧਰ ਰਿਹਾ ਤੇ ਤੂੰ ਵੀ ਆਪਦੀ ਸੋਚ ਨੂੰ ਬਦਲ। ਤੇਰੀ ਸੋਚ ਕਿੱਥੇ ਖੜੀ ਐ? ਤੂੰ ਇੱਕ ਔਰਤ ਹੋ ਕੇ ਔਰਤ ਦਾ ਹੀ ਕੁੱਖ 'ਚ ਕਤਲ ਕਰਾਉਣ ਨੂੰ ਫਿਰਦੀ ਐ। ਮੇਰੀ ਗੱਲ ਸੁਣ ਲਾ, ਬਾਹਰਲੇ ਮੁਲਕ ਕਿਉਂ ਤਰੱਕੀ 'ਚ ਐ? ਇਸੇ ਗੱਲ ਕਰਕੇ ਹੀ ਤਰੱਕੀ 'ਚ ਐ। ਉਧਰ ਮੁੰਡਿਆਂ ਤੇ ਕੁੜੀਆਂ ਨੂੰ ਬਰਾਬਰ ਸਮਝਿਆ ਜਾਂਦਾ ਤੇ ਇੱਥੇ ਆਪਣੇ ਬਰਾਬਰ ਨਹੀਂ ਸਮਝਦੇ ਲੋਕ।
ਸਹੀ ਗੱਲ ਹੈ ਵੀਰੇ ਤੁਹਾਡੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਇਹਨਾਂ 'ਚ ਫਰਕ ਨਹੀਂ ਕਰ ਸਕੀ, ਲੋਕਾਂ ਪਿੱਛੇ ਲੱਗ ਕੇ ਇਹਨਾਂ ਦੀ ਗੱਲਾਂ 'ਚ ਆ ਗਈ। ਮੈਨੂੰ ਮਾਫ ਕਰ ਦਿਓ। ਮੈਂ ਇੱਕ ਔਰਤ ਹੋ ਕੇ ਇੱਕ ਔਰਤ ਨੂੰ ਹੀ ਨਹੀਂ ਆਉਣ ਦੇ ਰਹੀ ਦੁਨੀਆ ਤੇ।
ਚੱਲ। ਚੱਲ ਕੋਈ ਨਾ ਭੈਣੇ, ਤੈਨੂੰ ਟਾਈਮ ਰਹਿੰਦੀ ਸਮਝ ਆ ਗਈ, ਇੰਨਾ ਹੀ ਬਹੁਤਾ ਸਾਡੇ ਲਈ ਤਾਂ ਬਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ। ਵੀਡੀਓ ਦੇਖ ਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਹੈਗੀ ਆਪਣੀ ਬਾਈ ਲੋਹੜੀ ਵਾਲੀ ਵੀਡੀਓ, ਪਿਆਰ ਜ਼ਰੂਰ ਦਿਓ ਵੀਡੀਓ ਨੂੰ। ਤੁਸੀਂ ਦੇਖ ਚੁੱਕੇ ਹੋ, ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ 'ਚ। ਪਰਿਵਾਰਕ ਕਨਸੈਪਟ ਹੈ। ਤੇ ਆਪਣੇ ਬਾਈ ਜਿਨ੍ਹਾਂ ਨੇ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ ਤੇ ਆਪਾਂ ਹੁਣ ਉਹਨਾਂ ਦੇ ਨਾਂ ਬੋਲਾਂਗੇ। ਆਪਾਂ ਕੋਈ ਬਈ ਪੰਜ ਕਮੈਂਟ ਨਹੀਂ ਬੋਲਣੇ, ਕੋਈ ਦਸ ਨਹੀਂ ਬੋਲਣੇ, ਜਿੰਨੇ ਵੀ ਕਮੈਂਟ ਆਏ ਆਪਾਂ ਸਾਰੇ ਬੋਲਾਂਗੇ। ਜੇ ਕੋਈ ਰਹਿ ਗਿਆ ਤਾਂ ਬਾਈ ਦਿਲੋਂ ਮਾਫੀ ਚਾਹਾਂਗੇ।
Pallavi Sagar, Bhima, Hardeep Singh, Dinky Dhiman, Lado Singh, Veerpal Kaur, Jaskirat Kaur, Charanjit Kaur, Navjeet Kaur, Harkirat Grewal, Arsh Deo, Senti, Santosh Rani, Malkit Amar, Shilpa Khurana, Anu Kamboj, Makhan Singh, Reet Jhamat, Sukhnoor Singh Bains, D L, Rahul Kumar, Prabhjot Nawan Pind, Paramjit Kaur, Honey R V D, Ekam Sidhu, Bhinder Singh, Nirmal Singh, Sukhdeep Kaur, Gurman Khosa, Rajwant Singh, Sarbandas Mehto, Pavreet Kaur Grewal, Singh Bath, ਨੰਬਰਦਾਰਾਂ ਦਾ ਮੁੰਡਾ, ਨੀਲਮ ਨੀਲਮ, ਭਿੰਦਰ, ਅੰਮ੍ਰਿਤ ਕੌਰ, ਜਸਨੂਰ, ਅਨੂ ਕੰਬੋਜ, ਮੰਨਤ ਵਰਮਾ, ਜਸਪ੍ਰੀਤ, ਹਰਿਦਵੀਰ ਸਿੰਘ, ਚਰਨਜੀਤ ਕੌਰ, ਰਜਿੰਦਰ ਕੌਰ, ਮਨਜੀਤ ਕੌਰ, ਰੋਹਿਤ, ਸੁਖਪਿੰਦਰ ਢਿੱਲੋਂ, ਸੁੱਖੀ ਸੰਦਲ, ਜਾਟਾ ਕਾਬਾ, ਹਰਮਨ ਗਿੱਲ, ਰੰਗੀ, ਜਸਪ੍ਰੀਤ ਸਿੰਘ, ਸਵਰਨਜੀਤ ਕੌਰ, ਸਰਬਨਦਾਸ, ਪਿੰਦਰ, ਜੋਤੀ, ਜਗਜੀਤ ਸਿੰਘ, ਔਲਖ, ਕੇਜੇ ਗੇਮਿੰਗ, ਸਿਮਰਨ ਕੌਰ, ਸੁਖਨੂਰ ਸਿੰਘ ਬੈਂਸ, ਰਾਜ ਰਾਜ, ਆਈ ਨਵੈਕਸ, ਭਿੰਦਰ ਸਿੰਘ, ਪਵਨ ਸਿੰਘ, ਆਸ਼ੂ ਚੌਧਰੀ, ਸੰਦੀਪ ਕੌਰ, ਰਣਜੀਤ ਸਿੰਘ, ਕੰਬੋਜ ਸ਼ਾਲੂ, ਹਨੀ ਆਰਵੀਡੀ, ਅੰਮ੍ਰਿਤ ਕੌਰ, ਦੇਸੀ ਜੱਟ, ਕਿਰਨ ਸ਼ਰਮਾ, ਸਿਮਰਨ ਕੌਰ, ਪ੍ਰਭਜੋਤ, ਜੋਤ ਮਹਿਲ, ਮਨਪ੍ਰੀਤ ਕੌਰ, ਪਿੰਦਰ, ਮਨਪ੍ਰੀਤ ਕੌਰ, ਰਣਜੀਤ, ਮਨਜੀਤ ਕੌਰ, ਸੁਖਮਨਪ੍ਰੀਤ, ਸਤਨਾਮ, ਰੁਪਿੰਦਰ ਕੌਰ ਚੌਧਰੀ। ਹੋਰ ਵੀ ਆ ਬਾਈ ਕਮੈਂਟ ਤਾਂ ਸਾਰੇ ਬੋਲਾਂਗੇ ਆਪਾਂ। ਤੇ ਜਸਕੀਰਤ ਕੌਰ, ਡਿੰਕੀ ਧੀਮਾਨ, ਹਰਦੀਪ ਸਿੰਘ, ਸੰਦੀਪ ਕੌਰ, ਅੰਮ੍ਰਿਤਪਾਲ ਸਿੰਘ, ਪ੍ਰੀਤ ਸਿੰਘ, ਜਸ਼ਨ ਕੌਰ, ਸੋਨੀਆ ਰਾਣੀ, ਜਸ਼ਨਪ੍ਰੀਤ ਕੌਰ, ਵੀਰਾ, ਰੁਪਿੰਦਰ ਕੌਰ, ਤਰਨਦੀਪ, ਸੁਰਜੀਤ, ਸੁਖਚੈਨ, ਨਾਜ਼ਮ ਸੰਧੂ, ਗੁਰਪ੍ਰੀਤ ਖੈਰਾ, ਸੁਰਿੰਦਰਪਾਲ, ਜਸ ਕੈਨੇਡਾ, ਏਕੇ, ਸੋਨੀਆ, ਬਲਜਿੰਦਰ, ਮਨਪ੍ਰੀਤ ਸਿੰਘ ਮਾਨ, ਬਲਜਿੰਦਰ ਕੌਰ ਸਿੰਮ, ਜਸਮੀਤ ਕੌਰ, ਸਤਨਾਮ ਸਿੰਘ, ਗਗਨ ਬੈਨੀਵਾਲ, ਜੋਤੀ, ਰਮਨਪ੍ਰੀਤ ਸਿੰਘ, ਜਸਵਿੰਦਰ ਕੌਰ, ਗੁਰਵੀਰ ਕੌਰ, ਕਵਲਜੀਤ ਗਿੱਲ, ਨੋਨੀ, ਬਲਦੇਵ ਸਿੰਘ, ਸਤਵਿੰਦਰ ਕੌਰ, ਕਾਕਾ Chahal, G N films production, Gurvinder Kaur, Davinder Singh, Kewal Singh, Aman Sunny, Gurvinder Kaur, ਸ਼ੇਰਗਿੱਲ, ਪਰਵਿੰਦਰ ਬੁੱਟਰ, ਤਜਿੰਦਰ ਕੌਰ, ਗੁਰਦੀਪ ਸਿੰਘ, ਗਗਨਦੀਪ ਕੌਰ ਗੱਗੂ, ਕੌਰਮਾਨ, ਸ਼ਰਨਪ੍ਰੀਤ ਕੌਰ, ਕੁਲਵਿੰਦਰ ਕੌਰ, ਰੁਪਿੰਦਰ ਕੌਰ, ਮੰਨਤ ਸੈਣੀ, ਸਵਰਨਜੀਤ ਕੌਰ, ਨਵਦੀਪ ਕੌਰ, ਗੁਰਪ੍ਰੀਤ ਕੌਰ, ਕੁਲਵਿੰਦਰ ਕੌਰ ਕੁਲਵਿੰਦਰ। ਹਾਂਜੀ, ਜੇ ਕਿਸੇ ਦਾ ਬਾਈ ਕਮੈਂਟ ਰਹਿ ਗਿਆ, ਵੈਸੇ ਤਾਂ ਅਸੀਂ ਲਗਭਗ ਸਾਰੇ ਕਮੈਂਟ ਬੋਲੇ ਆ, ਜੇ ਕਿਸੇ ਦਾ ਕਮੈਂਟ ਰਹਿ ਗਿਆ ਤਾਂ ਬਾਈ ਮਾਫੀ ਚਾਹੁੰਦੇ ਆ, ਉਹਨਾਂ ਦਾ ਨਾਮ ਆਪਾਂ ਅਗਲੀ ਵਾਰ ਬੋਲਾਂਗੇ ਅਗਲੀ ਵੀਡੀਓ 'ਚ। ਤੇ ਦਿਓ ਫਿਰ ਬਾਈ ਪਿਆਰ ਇਸ ਵੀਡੀਓ ਨੂੰ, ਤੇ ਅਗਲੇ ਤੁਹਾਡੇ ਸਾਹਮਣੇ ਸੀਰੀਜ਼ ਵੀ ਲੈ ਕੇ ਆਵਾਂਗੇ ਬਹੁਤ ਸੋਹਣੀ। ਤੇ ਫਿਲਹਾਲ ਤੁਸੀਂ ਆਹ ਵੀਡੀਓ ਨੂੰ ਪਿਆਰ ਦਿਓ, ਖਿੱਚੋ ਦੱਬ ਕੇ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੀ ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਸਾਡੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੋਂ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ।
ਇੱਕ ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ ਬਈ, ਪਿੰਡ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਹਨਾ, ਕਈ ਵਾਰ ਸੇਮ ਨਾਮ ਹੁੰਦਾ, ਅਗਲਾ ਕਹਿੰਦਾ ਸਾਡਾ ਨਾਂ ਨਹੀਂ ਬੋਲਿਆ।
ਧੰਨਵਾਦ ਬਾਈ। ਹਾਂ ਹਾਂ
ਪਿੰਡ ਦਾ ਨਾਮ ਜ਼ਰੂਰ ਲਿਖ ਦਿਆ ਕਰੋ ਨਾਲ।
ਤੇ ਖਿੱਚੋ ਬਈ ਫਿਰ ਵੀਡੀਓ ਨੂੰ। ਧੰਨਵਾਦ।
ਧੰਨਵਾਦ।